ਵਾਕਿਆ 1991 ਦਾ ਔਰ ਦਿੱਲੀ ਵਿਖੇ ਦਾ, ਜਦ ਉੱਤਰ ਪ੍ਰਦੇਸ਼ ਦੀ ਚਾਰ ਵਾਰ ਮੁੱਖ ਮੰਤਰੀ ਰਹੀ ਕੁਮਾਰੀ ਮਾਇਆਵਤੀ ਨੇ ਇੱਕ ਇਲੈਕਸ਼ਨ ਕੈਂਪੇਨ ਦੌਰਾਨ ਇੱਕ ਐਸਪੀ ਦੇ ਚਿਹਰੇ ਤੇ ਚਾਂਟਾ ਰਸੀਦ ਕਰ ਦਿੱਤਾ ਜਾਂ ਥੱਪੜ ਮਾਰ ਦਿੱਤਾ, ਤਾਂ ਉੱਤਰ ਪ੍ਰਦੇਸ਼ ਦੀ ਤਤਕਾਲੀ ਬੀਜੇਪੀ ਸਰਕਾਰ ਨੇ ਉਹਨਾਂ ਤੇ ਪੋਟਾ ਲਾ ਕੇ ਉਹਨਾਂ ਨੂੰ ਨੈਨੀ ਜੇਲ੍ਹ ਵਿੱਚ ਬੰਦ ਕਰ ਦਿੱਤਾ। ਉਹਨਾਂ ਦੇ ਨਾਲ ਪੰਜਾਬ ਤੋਂ ਸਿਆਸਤ ਦੇ ਬਾਬਾ ਬੋਹੜ ਕਹੇ ਜਾਣ ਵਾਲੇ ਹਰਭਜਨ ਲਾਖਾ ਵੀ ਸੀ। ਇਸ ਧੱਕੇਸ਼ਾਹੀ ਦੇ ਖਿਲਾਫ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਨੇ ਦਿੱਲੀ ਦੀਆਂ ਸੜਕਾਂ ਤੇ ਇੱਕ ਸਾਈਕਲਾਂ ਤੇ ਰੋਸ ਮਾਰਚ ਕੱਢਿਆ। ਰੋਸ ਮਾਰਚ ਕਰਨ ਤੋਂ ਬਾਅਦ ਜਦੋਂ ਕਾਫੀ ਲੋਕ ਘਰਾਂ ਨੂੰ ਚਲੇ ਗਏ ਤੇ ਕੁਝ ਵਰਕਰ ਕੰਪਨੀ ਬਾਗ ਵਿੱਚ ਸਾਹਿਬ ਦੇ ਕੋਲ ਬੈਠ ਗਏ। ਉੱਥੇ ਇੱਕ ਪੰਜਾਬੀ ਵਰਕਰ ਸੀ ਜਿਸ ਦਾ ਨਾਂ ਸੀ ਬਿਸ਼ਨ ਸਿੰਘ। ਬਿਸ਼ਨ ਸਿੰਘ ਦਾ ਚਿਹਰਾ ਪੜ੍ਹਦਿਆਂ ਸਾਹਿਬ ਕਹਿਣ ਲੱਗੇ ਕਿ ਬਿਸ਼ਨ ਸਿਆਂ, ਮੈਨੂੰ ਲੱਗਦਾ ਕਿ ਤੇਰੇ ਮਨ 'ਚ ਕੋਈ ਸਵਾਲ ਆ, ਤੂੰ ਜੋ ਸਵਾਲ ਕਰਨਾ ਚਾਹੁੰਦਾ ਪਰ ਤੂੰ ਹਿਚਕਚਾ ਰਿਹਾ। ਤਾਂ ਬਿਸ਼ਨ ਸਿੰਘ ਨੇ ਕਿਹਾ ਕਿ ਸਾਹਿਬ ਜੀ, ਸਵਾਲ ਤਾਂ ਮੇਰੇ ਮਨ 'ਚ ਹੈ। ਕੀ ਸਵਾਲ ਆ, ਉਹ ਦੱਸ, ਸਾਹਿਬ ਕਹਿਣ ਲੱਗੇ। ਬਿਸ਼ਨ ਸਿੰਘ ਕਹਿਣ ਲੱਗਾ ਕਿ ਸਾਹਿਬ ਜੀ, ਆਪਾਂ ਪਿਛਲੇ 10-15 ਸਾਲਾਂ ਤੋਂ ਲੱਗੇ ਹੋਏ ਹਾਂ ਪੂਰੇ ਭਾਰਤ ਵਿੱਚ ਸਾਈਕਲਾਂ ਤੇ ਪੈਦਲ ਯਾਤਰਾ, ਫੁੱਟਪਾਥਾਂ ਤੇ ਭੁੱਖੇ ਪਿਆਸੇ ਸੌਂਦੇ ਹਾਂ, ਲੋਕਾਂ ਦੇ ਘਰਾਂ 'ਚ ਜਾ ਕੇ ਬਸੇਰਾ ਕਰਦੇ ਹਾਂ, ਰਾਤਾਂ ਕੱਟਦੇ ਹਾਂ, ਜੋ ਮਿਲਦਾ ਉਹੀ ਖਾਂਦੇ ਹਾਂ। ਕਈ ਕਈ ਦਿਨ ਭੁੱਖੇ ਪਿਆਸੇ ਰਹਿਣ ਤੋਂ ਬਾਅਦ ਆਪਾਂ ਨੂੰ ਖਾਣਾ ਨਸੀਬ ਹੁੰਦਾ, ਰੋਟੀ ਨਸੀਬ ਹੁੰਦੀ ਹੈ, ਪਰ ਉਸ ਦੇ ਬਾਵਜੂਦ ਵੀ ਇਹ ਮੂਵਮੈਂਟ ਅੱਗੇ ਨਹੀਂ ਕੋਈ ਵਧ ਰਿਹਾ, ਕੋਈ ਰਿਜ਼ਲਟ ਨਹੀਂ ਆ ਰਿਹਾ। ਕੋਲ ਬੈਠੇ ਇੱਕ ਬਾਮਸੇਫ ਦੀ ਵਰਕਰ ਜੇਐਸ ਨਿਗਮ ਨੂੰ ਕਹਿਣ ਲੱਗੇ ਕਿ ਉਹ ਪਾਰਕ ਵਿੱਚ ਜਿਹੜਾ ਇੱਕ ਨਿੰਬੂ ਪਾਣੀ ਵੇਚਦਾ, ਉਹਦੇ ਕੋਲੋਂ ਇੱਕ ਦੋ ਸੁੱਕਿਓ ਸੜਿਓ ਜਿਹੇ ਨਿੰਬੂ ਉਠਾ ਕੇ ਲਿਆ।
ਉਹ ਨਿੰਬੂ ਚੱਕ ਲਿਆਇਆ ਜੋ ਸੁੱਕੇ ਹੋਏ ਸੀ, ਸੜੇ ਹੋਏ ਸੀ। ਸਭ ਨੇ ਦੋ ਕੁ ਨਿੰਬੂ ਆਪਣੀ ਹਥੇਲੀ 'ਤੇ ਰੱਖ ਕੇ ਥੋੜ੍ਹਾ ਜਿਹਾ ਪਾਣੀ ਪਾ ਕੇ ਉਹਨੂੰ ਚੰਗੀ ਤਰ੍ਹਾਂ ਮਸਲ ਕੇ ਬਿਸ਼ਨ ਸਿੰਘ ਨੂੰ ਅਤੇ ਨਿਗਮ ਨੂੰ ਅਤੇ ਇੱਕ ਦੋ ਵਰਕਰ ਹੋਰ ਸੀ, ਉਹਨਾਂ ਨੂੰ ਕਹਿਣ ਲੱਗੇ ਕਿ ਤੁਸੀਂ ਆਪਣੀਆਂ ਹਥੇਲੀਆਂ ਕਰੋ। ਉਹਨਾਂ ਨੂੰ ਮਸਲ ਕੇ ਥੋੜ੍ਹਾ ਥੋੜ੍ਹਾ ਪਾਣੀ, ਦੋ ਦੋ ਬੂੰਦਾਂ ਉਹਨਾਂ ਦੇ ਹਥੇਲੀਆਂ 'ਤੇ ਰੱਖ ਦਿੱਤੀ। ਕਹਿੰਦੇ ਇਹਨੂੰ ਜੀਭ ਨਾਲ ਚੱਟ ਲਓ। ਉਹਨੇ ਜੀਭ ਨਾਲ ਚੱਟਿਆ ਅਤੇ ਸਾਹਿਬ ਕਹਿੰਦੇ ਵੀ ਇਹਦਾ ਟੇਸਟ ਕਿੱਦਾਂ ਦਾ ਸੀ? ਉਹ ਕਹਿੰਦੇ ਜੀ ਇਹਦਾ ਸਵਾਦ ਜੋ ਨਿੰਬੂ ਦਾ ਹੁੰਦਾ ਉਹ ਸਵਾਦ ਸੀ। ਸਾਹਿਬ ਕਹਿੰਦੇ ਵੀ ਸਵਾਦ ਕਿੱਥੋਂ ਆ ਗਿਆ? ਨਿੰਬੂ ਤਾਂ ਬਿਲਕੁਲ ਸੁੱਕਿਆ ਹੋਇਆ ਸੀ, ਸੜਿਆ ਹੋਇਆ ਸੀ, ਉਹਦੇ ਵਿੱਚ ਤਾਂ ਕੋਈ ਇੱਦਾਂ ਦੇ ਸਵਾਦ ਵਾਲੀ ਗੱਲ ਹੀ ਨਹੀਂ ਸੀ। ਉਹ ਕਹਿੰਦੇ ਸਾਹਿਬ ਜੀ, ਤੁਸੀਂ ਜਦ ਉਹਦੇ ਉੱਤੇ ਪਾਣੀ ਪਾ ਕੇ ਉਹਨੂੰ ਮਸਲਿਆ, ਫਿਰ ਨਿਚੋੜਿਆ, ਤੁਸੀਂ ਸਾਡੀਆਂ ਹੱਥਾਂ 'ਤੇ ਦੋ ਦੋ ਬੂੰਦਾਂ ਰੱਖੀਆਂ, ਅਸੀਂ ਉਹਨਾਂ ਨੂੰ ਆਪਣੀ ਜੀਭ ਨਾਲ ਚੱਟਿਆ ਅਤੇ ਫਿਰ ਸਾਡੀ ਜੀਭ ਨੇ ਸਾਨੂੰ ਸਵਾਦ ਦੇ ਕੇ ਦੱਸਿਆ ਕਿ ਇਹ ਨਿੰਬੂ ਦਾ ਸਵਾਦ ਆ। ਸਾਹਿਬ ਕਹਿੰਦੇ ਬਿਲਕੁਲ ਇਸੇ ਤਰ੍ਹਾਂ ਹੀ ਆ, ਮੇਰਾ ਸਮਾਜ ਵੀ ਇੱਕ ਸੁੱਕਿਓ ਸੜਿਓ ਨਿਚੋੜ ਕੇ ਸੁੱਟਿਓ ਨਿੰਬੂ ਦੀ ਤਰ੍ਹਾਂ ਹੈ। ਜਿੰਨਾ ਇਹਨੂੰ ਪਾਣੀ ਪਾਉਣ ਦੀ ਲੋੜ ਆ, ਉਨਾ ਪਾਣੀ ਨਹੀਂ ਪੈ ਰਿਹਾ। ਜਿੰਨੀ ਇਹਨੂੰ ਖਾਦ ਪੈਣੀ ਚਾਹੀਦੀ ਆ, ਉਨੀ ਖਾਦ ਨਹੀਂ ਪੈ ਰਹੀ। ਜਿੰਨੀ ਹਜੇ ਲੋਕਾਂ ਦੀ ਸਮਰਪਿਤ ਭਾਵਨਾ ਚਾਹੀਦੀ ਆ, ਉਨੀ ਉਹ ਭਾਵਨਾ ਹਜੇ ਲੋਕਾਂ ਵਿੱਚ ਨਹੀਂ ਆਈ। ਸੋ ਇਸ ਕਰਕੇ ਜਿੰਨਾ ਇਸ ਬਸਪਾ ਦੇ ਬੂਟੇ ਨੂੰ ਵੱਧ ਤੋਂ ਵੱਧ ਪਾਣੀ ਪਾਉਂਗੇ, ਇਹ ਇੱਕ ਦਿਨ ਬਰਗਦ ਦਾ ਦਰਖਤ ਵੀ ਬਣ ਜਾਊਗਾ। ਇਹ ਤੁਹਾਨੂੰ ਹੀ ਛਾਂ ਨਹੀਂ ਦਊਗਾ, ਇਹ ਤੁਹਾਨੂੰ ਹੀ ਫਲ ਨਹੀਂ ਦਊਗਾ, ਇਹ ਆਉਣ ਵਾਲੀਆਂ ਹਜ਼ਾਰਾਂ ਸਾਲਾਂ ਤੱਕ ਹਜ਼ਾਰਾਂ ਪੀੜ੍ਹੀਆਂ ਨੂੰ ਵੀ ਛਾਂ ਵੀ ਦਊਗਾ ਅਤੇ ਫਲ ਵੀ ਦਊਗਾ। ਸੋ ਇਸ ਕਰਕੇ ਭਰਾਵੋ, ਜਿਹੜਾ ਬੂਟਾ ਸਾਡੇ ਮਹਾਂਪੁਰਸ਼ਾਂ ਨੇ ਲਾਇਆ, ਇਹਨੂੰ ਸਮਰਪਿਤ ਦੀ ਭਾਵਨਾ ਬਖਸ਼ੋ, ਇਹਨੂੰ ਸਮਰਪਿਤ ਦੀ ਭਾਵਨਾ ਨਾਲ ਦੇਖੋ। ਇਸ ਬੂਟੇ ਦਾ ਫਾਇਦਾ ਲੈ ਕੇ ਇਸ ਥੱਲੇ ਰਾਤਾਂ ਕੱਟ ਕੇ ਜਾਂ ਸਿਖਰ ਦੁਪਹਿਰੇ ਕੱਟ ਕੇ ਅਤੇ ਜਿਹੜੇ ਹੋਰ ਪਾਰਟੀਆਂ ਦੇ ਆਰਟੀਫਿਸ਼ਲ ਬੂਟੇ ਆ, ਉੱਧਰ ਨੂੰ ਦੌੜਾਂ ਨਾ ਲਾ ਲਿਆ ਕਰੋ।
ਮਤਲਬ ਪ੍ਰਸਤੀ ਜਿਹੜੀ ਭਾਵਨਾ ਆ, ਉਹ ਖਤਮ ਕਰੋ। ਸੋ ਇਸ ਕਰਕੇ ਬਸਪਾ ਜਿਹੜਾ ਸਾਡੇ ਮਹਾਂਪੁਰਸ਼ਾਂ ਦਾ ਲਾਇਆ ਹੋਇਆ ਬੂਟਾ ਆ, ਇਹਨੂੰ ਦਿਨ ਦੁੱਗਣੀ ਰਾਤ ਚੌਗਣੀ ਸਮਰਪਿਤ ਦੀ ਭਾਵਨਾ ਚਾਹੀਦੀ ਆ। ਇਹਨੂੰ ਵੀ ਆਪਣੇ ਖੂਨ ਨਾਲ ਸਿੰਚੋ, ਬੇਸ਼ੱਕ ਕੋਈ ਵੀ ਕੁਰਬਾਨੀ ਦੇਣੀ ਪੈ ਜਾਵੇ। ਸੋ ਇਸ ਕਰਕੇ ਮੇਰੀ ਇੰਨੀ ਕੁ ਬੇਨਤੀ ਆ, ਕਬੂਲ ਕਰਿਓ।